ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਸਭ ਦਾ ਸਾਡੇ YouTube channel ਤੇ ਜੀ, Amritsariya mal jain ਵੱਲੋਂ। ਲੋ ਜੀ, ਸਪੈਸ਼ਲ bottom ਵਰਕ ਵਾਲੇ ਸੂਟ ਲੈ ਕੇ ਆਏ ਜੀ। ਪ੍ਰਿੰਟ ਸ਼ਰਟ ਵਿਦ ਬਾਟਮ ਤੇ ਵਰਕ ਆਏਗਾ ਜੀ, ਨਾਲ ਡਿਜੀਟਲ ਪ੍ਰਿੰਟ ਦਾ ਦੁਪੱਟਾ, ਪਿਓਰ ਓਰੀਜਨਲ ਮੋਡਾਲ ਦਾ ਦੁਪੱਟਾ, ਪਿਓਰ ਓਰੀਜਨਲ, ਪਿਓਰ ਮਤਲਬ ਪਿਓਰ ਜੀ, pure muslin ਦਾ ਓਰੀਜਨਲ ਦੁਪੱਟਾ ਹੋਊਗਾ। ਡਿਜੀਟਲ ਪ੍ਰਿੰਟ ਦੀ ਸ਼ਰਟ ਹੈ, ਪਿਓਰ ਕਾਟਨ ਹੈ, ਪ੍ਰੀਮੀਅਮ ਕੁਆਲਿਟੀ ਹੈ। ਆ ਗਜ ਗਜ ਤੇ ਮੋਹਰ ਲੱਗੀ ਹੋਈ ਹੈ ਜੀ ਇਸ ਦੀ। ਸਪੈਸ਼ਲ ਪੀਸ ਨੇ। ਇਹਦੇ ਵਿੱਚ ਤੁਹਾਨੂੰ ਚਾਰ ਤੋਂ ਪੰਜ ਡਿਜ਼ਾਈਨ ਦਿਖਾਊਂਗਾ, ਵੀਡੀਓ ਲਾਸਟ ਤੱਕ ਦੇਖਿਓ। ਪਹਿਲਾਂ ਤਾਂ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਐਦਾਂ ਦੇ ਹੋਰ ਸੋਹਣੇ ਸੋਹਣੇ ਸੂਟਾਂ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸਪੈਸ਼ਲ ਲਓ ਜੀ, ਚੈੱਕ ਕਰੋ। ਇਸ ਨਾਲ ਦੁਪੱਟਾ ਆਏਗਾ ਡਿਜੀਟਲ ਪ੍ਰਿੰਟ ਦਾ, ਬਾਟਮ ਤੇ ਵਰਕ। ਇਸ ਟਾਈਮ ਦੀ ਟ੍ਰੈਂਡਿੰਗ, ਮੋਸਟ ਟ੍ਰੈਂਡਿੰਗ ਆਈਟਮ ਹੈ ਜੀ। ਲਓ ਜੀ, ਚੈੱਕ ਕਰੋ ਦੁਪੱਟਾ। ਸਭ ਤੋਂ ਵੱਡੀ ਗੱਲ ਇਹਦਾ ਦੁਪੱਟਾ, ਦੁਪੱਟੇ ਦਾ ਪਣਾ ਔਰ ਦੁਪੱਟੇ ਦੀ ਲੰਬਾਈ ਪ੍ਰੋਪਰ ਹੈ ਔਰ ਦੁਪੱਟਾ ਓਰੀਜਨਲ ਮਸਲੀਨ ਦਾ, ਓਰੀਜਨਲ ਪਿਓਰ ਮਤਲਬ ਪਿਓਰ ਮੋਡਾਲ ਦਾ ਦੁਪੱਟਾ ਹੋਏਗਾ ਜੀ। ਆਹ ਦੇਖੋ, ਦੁਪੱਟਾ ਬਹੁਤ ਸੋਹਣਾ ਇਹਦਾ। ਲਓ ਜੀ, ਇੱਕ ਇਸ ਦੇ ਵਿੱਚ ਡਿਜ਼ਾਈਨ ਆਊਗਾ ਜੀ ਆਹ ਵਾਲਾ, ਬੜਾ ਸੋਹਣਾ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਹੈ ਜੀ, ਸਪੈਸ਼ਲ ਡਿਜ਼ਾਈਨ ਹੈ, ਬੜਾ ਪਿਆਰਾ ਡਿਜ਼ਾਈਨ ਹੈ। ਐਫਸੀ ਰੱਖੋ ਯਾਰ, ਸਪੈਸ਼ਲ ਡਿਜ਼ਾਈਨ ਹੈ। ਆ ਦੇਖੋ, ਨੇਵੀ ਬਲੂ ਕਲਰ ਹੈ, ਬੜਾ ਪਿਆਰਾ ਡਿਜ਼ਾਈਨ ਹੈ। ਮੈਚਿੰਗ ਬਾਟਮ ਆਏਗੀ, ਬਾਟਮ ਤੇ ਆਏਗਾ ਵਰਕ, ਡਿਜੀਟਲ ਪ੍ਰਿੰਟ ਹੈ। ਸਭ ਤੋਂ ਵੱਡੀ ਗੱਲ ਹੈ ਪ੍ਰਿੰਟ ਬਹੁਤ ਸੋਹਣੇ ਆ। ਉਹ ਕਲਰ ਦੇਖੋ ਕਿੰਨਾ ਪਿਆਰਾ, ਨੇਵੀ ਬਲੂ ਕਲਰ। ਅੱਜ ਦੇ ਟਾਈਮ ਦੇ ਵਿੱਚ ਨੇਵੀ ਬਲੂ ਕਲਰ ਬਹੁਤ ਘੱਟ ਮਿਲਦਾ। ਆਹ ਦੇਖੋ, ਸ਼- ਜਿਹੜੀ ਬਾਟਮ ਹੈ, ਬਾਟਮ ਤੇ ਵੀ ਹਲਕਾ ਹਲਕਾ ਪ੍ਰਿੰਟ ਕਰਿਆ ਹੋਇਆ ਹੈ। ਬੜੀ ਪਿਆਰੀ ਆਈਟਮ ਹੈ। ਬਾਟਮ ਤੇ ਵਰਕ ਆਏਗਾ, ਨਾਲ ਦੁਪੱਟਾ ਆਏਗਾ ਪਿਓਰ ਮੋਡਾਲ ਦਾ। ਸਪੈਸ਼ਲ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ। ਸੇਮ ਦੇ ਵਿੱਚ ਤੁਹਾਨੂੰ ਕਿ- ਤਿੰਨ ਰੰਗ ਮਿਲਣਗੇ, ਤਿੰਨੇ ਰੰਗ ਸੋਹਣੇ ਨੇ। ਆ ਚੈੱਕ ਕਰੋ ਡਿਜ਼ਾਈਨ, ਕਿੰਨਾ ਪਿਆਰਾ ਕਲਰ ਹੈ। ਲੋ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆਏਗਾ। ਸੇਮ ਦੇ ਵਿੱਚ ਰੰਗ ਮਿਲੂਗਾ ਤੁਹਾਨੂੰ ਇੱਕ ਆਹ ਵਾਲਾ ਕਰੀਮ ਕਲਰ, ਬੜਾ ਪਿਆਰਾ ਕਲਰ ਹੈ, ਮਿਲਕੀ ਕਲਰ। ਲੋ ਜੀ, ਸਪੈਸ਼ਲ ਕਰੀਮ ਕਲਰ। ਲੋ ਜੀ, ਚੈੱਕ ਕਰੋ। ਜਿਹੜੇ ਕਰੀਮ ਤੇ ਬਲੈਕ ਪਾਉਣ ਦੇ ਸ਼ੌਕੀਨ ਆ ਨਾ, ਸਭ ਤੋਂ ਬੈਸਟ ਆਰਟੀਕਲ ਉਹਨਾਂ ਵਾਸਤੇ, bottom ਵਰਕ ਦੇ ਨਾਲ ਜੀ, ਬਹੁਤ ਪਿਆਰਾ। ਚੈੱਕ ਕਰੋ, ਆ ਬਾਟਮ ਤੇ ਵਰਕ ਹੈ ਜੀ, ਆ ਦੁਪੱਟਾ ਜੀ ਨਾਲ ਇਸਦੇ। ਬਿਊਟੀਫੁਲ ਆਰਟੀਕਲ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ, ਡਿਜੀਟਲ ਪ੍ਰਿੰਟ ਦਾ ਦੁਪੱਟਾ। ਸਭ ਤੋਂ ਵੱਡੀ ਗੱਲ ਇਹ ਹੈ, ਬਿਨਾਂ ਲਾਉਣ ਤੋਂ ਸੂਟ ਬਣੇਗਾ ਔਰ ਸੂਟ ਪਾਇਆ ਸਰਦਾਰੀ ਲੱਗੂ ਐਨ। ਬੜਾ ਪਿਆਰਾ ਆਰਟੀਕਲ ਹੈ। ਲੋ ਜੀ, ਇੱਕ ਡਿਜ਼ਾਈਨ ਆਏਗਾ ਆਹ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ ਜੀ। ਸੋ ਸੌਰੀ, ਇਸ 'ਚ ਇੱਕ ਬਲੈਕ ਕਲਰ ਰਹਿ ਗਿਆ। ਬਲੈਕ ਕਲਰ ਦੇਖ ਲਓ ਪਹਿਲਾਂ। ਆ ਦੇਖੋ, ਆ ਬਲੈਕ ਵੀ ਬਹੁਤ ਸੋਹਣਾ ਕਲਰ ਹੈ, ਕਿੰਨਾ ਪਿਆਰਾ ਕਲਰ ਹੈ black, special special jet black colour ਹੈ ਜੀ, ਪ੍ਰੋਪਰ ਜੈਡ ਬਲੈਕ। ਕਿੰਨਾ ਪਿਆਰਾ ਪ੍ਰਿੰਟ ਤੇ ਕਿੰਨੀ ਪਿਆਰੀ ਕਢਾਈ ਬਾਟਮ ਤੇ। Special article, pure cotton summer wear, beautiful. ਗਰਮੀਆਂ ਦੀ ਸਪੈਸ਼ਲ ਆਈਟਮ ਹੈ ਜੀ, ਗਰਮੀਆਂ ਦੇ ਤੋਹਫੇ ਨੇ ਤੋਹਫੇ। ਚੈੱਕ ਕਰੋ ਦੁਪੱਟਾ ਕਿੰਨਾ ਪਿਆਰਾ ਇਸ ਦਾ, ਅਲਟੀਮੇਟ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੀ ਆਏਗਾ ਜੀ, ਡਿਜੀਟਲ ਪ੍ਰਿੰਟ ਦਾ।
ਦੁਪੱਟਾ ਪਿਓਰ ਓਰੀਜਨਲ ਮਸਲੀਨ ਦਾ ਜੀ, ਰੂੰ ਨਾਲੋਂ ਵੀ ਸੌਫਟ ਕੱਪੜਾ ਜੀ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਕਲਰ ਡਿਜ਼ਾਈਨ, ਨਵਾਂ ਜਿਹਾ ਰੰਗ ਹੈ, mouse colour, chocolate colour, different colour ਹੈ ਜੀ। ਚਾਕਲੇਟ ਕਲਰ ਆਏਗਾ, ਬੜਾ ਪਿਆਰਾ ਕਲਰ ਹੈ। ਔਰ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਐਦਾਂ ਦੇ ਪ੍ਰਿੰਟ ਪਾਏ ਪਤਾ ਕਿੰਨੇ ਪਿਆਰੇ ਲੱਗਦੇ ਆ। ਲੋ ਜੀ, ਜਿਹੜਾ ਵੀ ਲਏਗਾ, ਬਾਏ ਕਰੇਗਾ, ਗਰੰਟੀ ਹੈ, ਚਾਰ ਜਾਣੇ ਪੁੱਛਣਗੇ ਸੂਟ ਕਿੱਥੋਂ ਬਾਏ ਕਰਿਆ। ਇਹੋ ਜਿਹੇ ਪੀਸ ਨੇ। ਆ ਬਾਟਮ ਦੇ ਵਰਕ ਦੇਖੋ। ਕੁਆਲਿਟੀ ਦੀ ਗੱਲ ਕਰਾਂ ਤਾਂ ਪ੍ਰੀਮੀਅਮ ਕੁਆਲਿਟੀ ਹੋਏਗੀ, ਉਹ ਕੁਆਲਿਟੀ ਨਹੀਂ ਹਲਕੀ ਕੁਆਲਿਟੀ ਨਹੀਂ ਹੋਏਗੀ, ਕਿਉਂਕਿ pure cotton premium premium ਦੇ ਦੇਖੋ ਤੁ- ਤੁਹਾਨੂੰ ਪਤਾ ਰੇਂਜ ਪਲੱਸ ਹੀ ਆਉਂਦੀ ਹੈ। ਸੋ ਚੀਜ਼ ਚੈੱਕ ਕਰੋ ਕਿੰਨੀ ਪਿਆਰੀ ਹੈ। ਔਰ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਐਦਾਂ ਦੇ ਕੱਲੇ ਦੁਪੱਟੇ ਦਾ ਰੇਟ ਹੀ ਘੱਟੋ ਘੱਟ ਨਾ ਨਾ ਕਰਦੇ ਹਜ਼ਾਰ ਬਾਰਾਂ ਸੌ ਦੀ ਰੇਂਜ ਪ੍ਰਿੰਟ ਦੁਪੱਟਾ ਮਿਲਦਾ ਪਿਓਰ ਮੋਡਾਲ ਦਾ।
ਲਓ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਜੀ।
ਲੋ ਜੀ, ਚੈੱਕ ਕਰੋ, ਰੇਟ ਆਏਗਾ ਸਤਾਰਾਂ ਸੌ ਪੰਜਾਹ ਰੁਪਏ। ਇੱਕ ਆਏਗਾ ਇਸ ਦੇ ਵਿੱਚ ਆਹ ਵਾਲਾ ਕਲਰ ਬਲੈਕ, ਬੜਾ ਸੋਹਣਾ ਰੰਗ ਹੈ ਜੀ, ਬਲੈਕ ਕਲਰ ਆਏਗਾ, ਬੜਾ ਪਿਆਰਾ ਕਲਰ ਹੈ,
ਡੱਬ ਬਹੁਤ ਹੋ ਗਈ।
ਔਰ ਵਧੀਆ ਜਿਹਾ ਦਿਆ ਕਰੋ ਬਸ ਇੱਕ।
ਵਧੀਆ
ਸਪੈਸ਼ਲ ਕਲਰ ਆਏਗਾ ਜੀ।
ਇਹ ਆਹ ਦੱਬ ਜਿਹਾ ਨਹੀਂ ਕਰੋ।
ਪੂਰੀ ਵਧੀਆ ਕਹਿ- ਕਰਕੇ ਲੱਗਿਆ ਸੀ।
ਲੋ ਜੀ, ਸਪੈਸ਼ਲ ਬਲੈਕ ਕਲਰ ਆਏਗਾ ਜੀ, ਬੜਾ ਪਿਆਰਾ ਕਲਰ ਹੈ।
ਇਹ ਤਾਂ ਪੂਰੀ ਹੋਰ ਹੋਰੇ ਤਰ੍ਹਾਂ।
ਆ ਦੁਪੱਟਾ ਇਹਦੇ ਨਾਲ ਜੀ, ਬਿਊਟੀਫੁਲ ਆਰਟੀਕਲ, ਬਹੁਤ ਹੀ ਸੋਹਣਾ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਫਰੋਜ਼ੀ ਕਲਰ ਜੀ। ਇਹ ਗ੍ਰੇ ਨਾਲ ਫਰੋਜ਼ੀ ਦਾ ਕੰਬੀਨੇਸ਼ਨ ਆ, ਡਿਜ਼ਾਈਨ ਬਹੁਤ ਸੋਹਣਾ ਹੈ। ਜਿਹਨੇ ਸੋਬਰ ਕਲਰ ਲੈਣਾ ਹੈ ਤਾਂ ਸਭ ਤੋਂ ਬੈਸਟ ਕਲਰ ਹੈ ਜੀ। ਚੈੱਕ ਕਰੋ, ਸਟੀਲ ਗ੍ਰੇ ਕਲਰ ਆਏਗਾ, ਬਾਟਮ ਤੇ ਆਏਗਾ ਵਰਕ ਜੀ। ਆ ਦੇਖੋ, ਆ ਬਾਟਮ ਤੇ ਵਰਕ ਆ ਗਿਆ, ਆ ਦੁਪੱਟਾ ਆ ਗਿਆ ਨਾਲ ਇਸ ਦੇ। ਸੇਮ ਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ, ਇੱਕ ਗੋਲਡਨ ਸਕਿਨ ਜਿਹਾ ਕਲਰ। ਦੁਪੱਟੇ ਦਾ ਪ੍ਰਿੰਟ ਚੈੱਕ ਕਰੋ, ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਆ। ਲੋ ਜੀ, ਇੱਕ ਕਲਰ ਆਏਗਾ ਇਸ ਦੇ ਵਿੱਚ ਗ੍ਰੇ ਨਾਲ ਗੋਲਡਨ ਸਕਿਨ ਦਾ, ਲੈਮਨ ਦਾ ਕੰਬੀਨੇਸ਼ਨ ਹੈ, ਕੰਬੀਨੇਸ਼ਨ ਬਹੁਤ ਪਿਆਰਾ ਹੈ। ਚੈੱਕ ਕਰੋ, ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ, ਡੀਸੈਂਟ, ਸੋਬਰ, ਜੈਨੂਅਨ, ਜੈਂਟਲੀ। ਲਓ ਜੀ, ਚੈੱਕ ਕਰੋ। ਅਗਰ ਸੂਟ ਸੋਹਣੇ ਲੱਗੇ ਤਾਂ ਕਮੈਂਟ ਲਾਈਕ ਜ਼ਰੂਰ ਕਰਨਾ, ਕਮੈਂਟ ਲਾਈਕ ਕਰਨਾ ਨਾ ਭੁੱਲਣਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰ ਦੇਣਾ। ਸਭ ਨੂੰ ਬੇਨਤੀ ਹੈ, ਐਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਬਾਏ ਕਰਨ ਲਈ ਚਾਹੇ ਤਾਂ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸਾਡੀ ਸ਼ਾਪ ਦੀ ਸ਼ਾਪ ਦੀ ਲੋਕੇਸ਼ਨ ਹੈਗੀ ਹੈ ਜੀ ਸਬਜੀ ਮੰਡੀ ਸਮਾਣਾ, ਨੀਅਰ ਗਾਂਧੀ ਗਰਾਊਂਡ।
ਛੇ ਮਹੀਨੇ ਦਾ ਬੰਨੀ ਨਹੀਂ ਜਾਂਦੀ ਜੀ।
ਸੋ ਅਗਰ ਤੁਸੀਂ ਆਰਡਰ ਕਰਨਾ ਹੈ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ ਹੈ।
ਇਹਦਾ ਛੇ ਮਹੀਨੇ ਕੇ ਰਹੇ।
ਆਹੀ ਤਾਂ ਗੱਲ ਆ, ਛੇ ਮਹੀਨੇ ਕਾ।
ਅਗਰ ਤੁਸੀਂ ਆਰਡਰ ਕਰਨਾ ਹੈ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ, ਉਸ ਨੰਬਰ ਤੇ ਆਰਡਰ ਕਰ ਸਕਦੇ ਹੋ। ਰੇਟ ਆਏਗਾ ਸਤਾਰਾਂ ਸੌ ਪੰਜਾਹ ਰੁਪਏ। ਅਗਰ ਸੂਟ ਸੋਹਣੇ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। Thank you so much.